ਸਾਥੀਆਂ ਦਾ, ਆਪਣੀ ਸਭਾ ਦਾ, ਜਿਨ੍ਹਾਂ ਨੇ ਆਪਣਾ ਵੱਡਮੁੱਲਾ ਟਾਈਮ ਦੇ ਕੇ ਇੱਥੇ ਸਾਨੂੰ ਕੀ ਹੈ, ਸ਼ੁਕਰਗੁਜ਼ਾਰੀ ਦਾ ਇੱਕ ਮੌਕਾ ਦਿੱਤਾ। ਇਹ ਜਿਹੜੀ ਕਿਤਾਬ ਹੈ ਜੀ musafir, ਇਹ 3 ਕੁ ਸਾਲ ਬਾਅਦ ਆਈ ਹੈ। ਪਹਿਲੀ ਕਿਤਾਬ 2020-21 ਚ ਆਈ ਸੀ ਤੇ ਇਸ ਕਿਤਾਬ ਨੂੰ ਮੈਂ ਡੈਡੀਕੇਟ ਕੀਤਾ ਆਪਣੀ ਮਾਤਾ ਜੀ ਨੂੰ। ਤੇ ਪਿਛਲੇ ਦਿਨਾਂ ਵਿੱਚ ਇਹ ਕਿਤਾਬ ਆਪਣੀ ਮਾਤਾ ਜੀ ਤੋਂ ਹੀ ਰਿਲੀਜ਼ ਕਰਾਈ ਹੈ ਮੈਂਨੇ, ਕਿਉਂਕਿ ਮੇਰੇ ਮਨ ਵਿੱਚ ਬੜੀ ਇੱਛਾ ਸੀਗੀ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਮਾਤਾ ਪਿਤਾ ਦਾ ਸਨਮਾਨ ਜਦ ਤੱਕ ਉਸ ਧਰਤੀ ਤੇ ਹੈਗੇ ਨੇ ਕਰਦੇ ਰਹੀਏ। ਜਾਣ ਤੋਂ ਬਾਅਦ ਕਿਤੇ ਨਾ ਕਿਤੇ ਮਨ ਵਿੱਚ ਖੁਆਇਸ਼ਾਂ ਰਹਿ ਜਾਂਦੀਆਂ ਨੇ। ਸੋ ਇਹ ਕਿਤਾਬ ਕੀ ਹੈ, ਉਹਨਾਂ ਤੋਂ ਰਿਲੀਜ਼ ਕਰਾਈ ਹੈ। ਸੋ ਇਸ ਕਿਤਾਬ ਦਾ ਜਿਹੜਾ ਟਾਈਟਲ ਹੈ ਉਹ musafir ਹੈ। ਅਸੀਂ ਸਾਰੇ musafir ਹਾਂ ਜੀ। ਤੇ ਇਸ musafir ਕਵਿਤਾ ਦੀਆਂ ਕੁਝ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਜੀ। ਅਸੀਂ musafir ਧਰਤੀ ਦੇ, ਬਸ ਚੱਲਦੇ ਹੀ ਜਾਣਾ ਹੈ। ਸਿਫਤਾਂ ਦਾ ਸਾਨੂੰ ਸ਼ੌਂਕ ਨਹੀਂ, ਬਸ ਨੇਕੀ ਕਰਦੇ ਜਾਣਾ ਹੈ। ਉੱਚੇ ਰੁਤਬਿਆਂ ਦੀ ਚਾਹ ਨਹੀਂ, ਉੱਚੇ ਰੁਤਬਿਆਂ ਦੀ ਚਾਹ ਨਹੀਂ, ਕਿਸੇ ਦੇ ਦਿਲ ਦੀ ਧੜਕਣ ਬਣ ਕੇ ਜਾਣਾ ਹੈ। ਅਸੀਂ musafir ਧਰਤੀ ਦੇ, ਬਸ ਚੱਲਦੇ ਹੀ ਜਾਣਾ ਹੈ। ਅਸੀਂ musafir ਧਰਤੀ ਦੇ, ਬਸ ਚੱਲਦੇ ਹੀ ਜਾਣਾ ਹੈ। ਪੱਥਰਾਂ ਤੇ ਆਪਣਾ ਨਾਮ ਨਹੀਂ, ਪੱਥਰਾਂ ਤੇ ਆਪਣਾ ਨਾਮ ਨਹੀਂ, ਫਿਜ਼ਾਵਾਂ 'ਚ ਆਪਣੀ ਖੁਸ਼ਬੂ ਬਿਖੇਰ ਕੇ ਜਾਣਾ ਹੈ। ਅਸੀਂ musafir ਧਰਤੀ ਦੇ, ਬਸ ਚੱਲਦੇ ਹੀ ਜਾਣਾ ਹੈ। ਅਸੀਂ musafir ਧਰਤੀ ਦੇ, ਬਸ ਚੱਲਦੇ ਹੀ ਜਾਣਾ। ਧੰਨਵਾਦ।